ਹਾਂਜੀ, ਕੀ ਮਸਲਾ ਹੋਇਆ ਜੀ ਇੱਥੇ ਸਾਰਾ?
ਵੀਰ ਜੀ, ਸਾਡੇ ਆਉਣ ਤੋਂ ਪਹਿਲਾਂ ਨਾ ਐਕਸੀਡੈਂਟ ਹੋਇਆ, ਗੱਡੀ ਵੱਜੀ ਹੈ। ਦੋ ਪਰਿਵਾਰ ਦੇ ਮੈਂਬਰ ਸੀਗੇ, ਇੱਕ ਲੇਡੀ ਇੱਕ ਵੀਰ ਸੀਗਾ। ਆਉਣ ਤੋਂ ਗੱਡੀ ਭਜਾ ਕੇ ਸਾਈਡ ਮਾਰ ਕੇ ਇਹਦੇ ਉੱਪਰ ਲੰਘਾ ਕੇ ਤੇ ਲੱਖੋਂ ਕਾ ਸਾਈਡ ਤੇ ਭਜਾ ਗਿਆ ਗੱਡੀ।
ਤੇ ਹੁਣ ਉਹ ਮਰੀਜ਼ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ?
ਹਾਂਜੀ, ਪਹੁੰਚਾਇਆ ਗਿਆ। ਸੋਹਣਾ ਸਾਹਿਬ ਆਏ ਨੇ, ਐਮਐਲਏ ਸਾਹਿਬ, ਤੇ ਉਹਨਾਂ ਗੱਡੀ ਤੇ ਆਪਦੇ ਜ਼ਿੰਮੇ ਭੇਜਤਾ, ਹਸਪੀਟਲ ਭੇਜਤਾ ਆਇਆ।
ਐਮਐਲਏ ਸਾਹਿਬ ਨੇ ਆਪਣੀ ਗੱਡੀ 'ਚ ਪਾ ਕੇ ਉਹਨੂੰ ਹਸਪਤਾਲ ਲੈ ਕੇ ਗਏ ਨੇ। ਜਦ ਜਦੋਂ ਤੱਕ ਹੈਗਾ ਵੀ ਜਦੋਂ ਤੱਕ ਐਂਬੂਲੈਂਸ ਨੂੰ ਫੋਨ ਕੀਤਾ, ਉਦੋਂ ਤੱਕ ਐਂਬੂਲੈਂਸ ਆਏਗੀ ਤੇ ਐਮਐਲਏ ਸਾਹਿਬ ਕਹਿੰਦੇ ਵੀ ਮੈਂ ਲੈ ਕੇ ਜਾਣਾ। ਮੈਂ ਕਿਹਾ ਇਹੀ ਗੱਲ ਵਧੀਆ ਹੈ, ਜਿਹੜੇ ਐਮਐਲਏ ਸਾਹਿਬ ਆਪਣੇ ਇੰਨਾ ਵਧੀਆ ਕੰਮ ਕੀਤਾ ਵੀ ਆਪਣੀ ਗੱਡੀ ਦੇ ਵਿੱਚ ਪਾ ਕੇ ਲੈ ਕੇ ਚਲੇ ਗਏ ਨੇ।
ਕੀ ਹੋਇਆ ਪੂਰਾ ਮਸਲਾ ਜੀ ਇੱਥੇ?
ਇੱਥੇ ਮੈਂ ਜਾ ਰਹੇ ਸੀ ਅਸੀਂ ਫਾਜ਼ਿਲਕਾ ਤੋਂ ਲੁਧਿਆਣੇ ਨੂੰ, ਔਰ ਫਿਰੋਜ਼ਪੁਰ ਰਸਤੇ ਦੇ ਵਿੱਚ ਇੱਕ ਕਿਸੇ ਕਾਰ ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ। ਤਾਂ ਅਸੀਂ ਪਿੱਛੋਂ ਆ ਰਹੇ ਸੀ ਤਾਂ ਦੇਖਿਆ ਤਾਂ ਜਿਹੜਾ ਇੱਕ ਵਿਅਕਤੀ ਸੀਗਾ ਉਹ ਸਾਈਡ ਤੇ ਡਿੱਗਿਆ ਹੋਇਆ ਸੀ। ਤਾਂ ਮੈਂ ਆਪਣੀ ਨੋਵਾ ਗੱਡੀ ਜਿਹੜੀ ਹੈ ਉਹਦੇ ਵਿੱਚ ਉਸ ਵਿਅਕਤੀ ਨੂੰ ਜਿਹੜਾ ਹਸਪਤਾਲ ਫਿਰੋਜ਼ਪੁਰ ਲਈ ਭੇਜਿਆ ਹੈ। ਤਾਂ ਲੋਕ ਕਾਫੀ ਖੜ੍ਹੇ ਸੀਗੇ, ਲੋਕਾਂ ਦੀ ਮਦਦ ਲਈ ਹੈ। ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਮਦਦ ਕੀਤੀ ਔਰ ਉਸ ਇਨਸਾਨ ਨੂੰ ਜਿਹੜਾ ਸਾਡੀ ਗੱਡੀ ਜਿਹੜੀ ਨੋਵਾ ਦੇ ਵਿੱਚ ਚੱਕ ਕੇ ਪਾਇਆ ਔਰ ਜਿਹੜਾ ਹੁਣ ਹਸਪੀਟਲ ਭੇਜਿਆ ਗਿਆ ਹੈ। ਮੌਕੇ ਤੇ ਤਾਂ ਉਹਦੀ ਹਾਲਤ ਠੀਕ ਸੀਗੀ, ਲੱਤ ਤੇ ਚੋਟ ਆਈ ਹੈ ਕਾਫੀ, ਤੇ ਮੇਰੀ ਡਾਕਟਰ ਸਾਹਿਬਾਨਾਂ ਨਾਲ ਵੀ ਗੱਲ ਹੋ ਗਈ, ਉੱਥੇ ਜਾਂਦੇ ਹੀ ਉਹਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ। ਔਰ ਜਿਹੜੇ ਇੱਥੋਂ SHO ਨੇ ਉਹਨਾਂ ਨਾਲ ਵੀ ਜਿਹੜਾ ਮੈਂ ਸੰਪਰਕ ਕਰ ਰਿਹਾ, ਔਰ ਜਿਨ੍ਹਾਂ ਨੇ ਗੱਡੀ ਮਾਰੀ ਹੈ ਉਹਨਾਂ ਨੂੰ ਜਿਹੜਾ ਅਗਲੇ ਕਿਤੇ ਵੀ ਨਾਕਿਆਂ ਤੇ ਰੋਕ ਕੇ ਜਿਨ੍ਹਾਂ ਨੇ ਗੱਡੀ ਭਜਾਈ ਹੈ ਤੇ ਉਹਨਾਂ ਨੂੰ ਫੜ ਕੇ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਮਸਲਾ ਹੋਇਆ ਜੀ ਇੱਥੇ ਸਾਰਾ?
ਤੇ ਵੀਰ ਜੀ, ਸਾਡੇ ਆਉਣ ਤੋਂ ਪਹਿਲਾਂ ਨਾ ਐਕਸੀਡੈਂਟ ਹੋਇਆ, ਗੱਡੀ ਵੱਜੀ ਹੈ। ਦੋ ਪਰਿਵਾਰ ਦੇ ਮੈਂਬਰ ਸੀਗੇ, ਇੱਕ ਲੇਡੀ ਇੱਕ ਵੀਰ ਸੀਗਾ। ਆਉਣ ਤੋਂ ਗੱਡੀ ਭਜਾ ਕੇ ਸਾਈਡ ਮਾਰ ਕੇ ਇਹਦੇ ਉੱਪਰ ਲੰਘਾ ਕੇ ਤੇ ਲੱਖੋਂ ਕਾ ਸਾਈਡ ਤੇ ਭਜਾ ਗਿਆ ਗੱਡੀ।
ਤੇ ਹੁਣ ਉਹ ਮਰੀਜ਼ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ?
ਹਾਂਜੀ, ਪਹੁੰਚਾਇਆ ਗਿਆ। ਸੋਹਣਾ ਸਾਹਿਬ ਆਏ ਨੇ, ਐਮਐਲਏ ਸਾਹਿਬ, ਤੇ ਉਹਨਾਂ ਗੱਡੀ ਤੇ ਆਪਦੇ ਜ਼ਿੰਮੇ ਭੇਜਤਾ, ਹਸਪੀਟਲ ਭੇਜਤਾ ਆਇਆ।
ਐਮਐਲਏ ਸਾਹਿਬ ਨੇ ਆਪਣੀ ਗੱਡੀ 'ਚ ਪਾ ਕੇ ਉਹਨੂੰ ਹਸਪਤਾਲ ਲੈ ਕੇ ਗਏ ਨੇ। ਜਦ ਜਦੋਂ ਤੱਕ ਹੈਗਾ ਵੀ ਜਦੋਂ ਤੱਕ ਐਂਬੂਲੈਂਸ ਨੂੰ ਫੋਨ ਕੀਤਾ, ਉਦੋਂ ਤੱਕ ਐਂਬੂਲੈਂਸ ਆਏਗੀ ਤੇ ਐਮਐਲਏ ਸਾਹਿਬ ਕਹਿੰਦੇ ਵੀ ਮੈਂ ਲੈ ਕੇ ਜਾਣਾ। ਮੈਂ ਕਿਹਾ ਇਹੀ ਗੱਲ ਵਧੀਆ ਹੈ, ਜਿਹੜੇ ਐਮਐਲਏ ਸਾਹਿਬ ਆਪਣੇ ਇੰਨਾ ਵਧੀਆ ਕੰਮ ਕੀਤਾ ਵੀ ਆਪਣੀ ਗੱਡੀ ਦੇ ਵਿੱਚ ਪਾ ਕੇ ਲੈ ਕੇ ਚਲੇ ਗਏ ਨੇ।
ਕੀ ਹੋਇਆ ਪੂਰਾ ਮਸਲਾ ਜੀ ਇੱਥੇ?
ਇੱਥੇ ਮੈਂ ਜਾ ਰਹੇ ਸੀ ਅਸੀਂ ਫਾਜ਼ਿਲਕਾ ਤੋਂ ਲੁਧਿਆਣੇ ਨੂੰ, ਔਰ ਫਿਰੋਜ਼ਪੁਰ ਰਸਤੇ ਦੇ ਵਿੱਚ ਇੱਕ ਕਿਸੇ ਕਾਰ ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ। ਤਾਂ ਅਸੀਂ ਪਿੱਛੋਂ ਆ ਰਹੇ ਸੀ ਤਾਂ ਦੇਖਿਆ ਤਾਂ ਜਿਹੜਾ ਇੱਕ ਵਿਅਕਤੀ ਸੀਗਾ ਉਹ ਸਾਈਡ ਤੇ ਡਿੱਗਿਆ ਹੋਇਆ ਸੀ। ਤਾਂ ਮੈਂ ਆਪਣੀ ਨੋਵਾ ਗੱਡੀ ਜਿਹੜੀ ਹੈ ਉਹਦੇ ਵਿੱਚ ਉਸ ਵਿਅਕਤੀ ਨੂੰ ਜਿਹੜਾ ਹਸਪਤਾਲ ਫਿਰੋਜ਼ਪੁਰ ਲਈ ਭੇਜਿਆ ਹੈ। ਤਾਂ ਲੋਕ ਕਾਫੀ ਖੜ੍ਹੇ ਸੀਗੇ, ਲੋਕਾਂ ਦੀ ਮਦਦ ਲਈ ਹੈ। ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਮਦਦ ਕੀਤੀ ਔਰ ਉਸ ਇਨਸਾਨ ਨੂੰ ਜਿਹੜਾ ਸਾਡੀ ਗੱਡੀ ਜਿਹੜੀ ਨੋਵਾ ਦੇ ਵਿੱਚ ਚੱਕ ਕੇ ਪਾਇਆ ਔਰ ਜਿਹੜਾ ਹੁਣ ਹਸਪੀਟਲ ਭੇਜਿਆ ਗਿਆ ਹੈ। ਮੌਕੇ ਤੇ ਤਾਂ ਉਹਦੀ ਹਾਲਤ ਠੀਕ ਸੀਗੀ, ਲੱਤ ਤੇ ਚੋਟ ਆਈ ਹੈ ਕਾਫੀ ਤੇ ਮੇਰੀ ਡਾਕਟਰ ਸਾਹਿਬਾਨਾਂ ਨਾਲ ਵੀ ਗੱਲ ਹੋ ਗਈ, ਉੱਥੇ ਜਾਂਦੇ ਹੀ ਉਹਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ। ਔਰ ਜਿਹੜੇ ਇੱਥੋਂ SHO ਨੇ, ਉਹਨਾਂ ਨਾਲ ਵੀ ਜਿਹੜਾ ਮੈਂ ਸੰਪਰਕ ਕਰ ਰਿਹਾ ਔਰ ਜਿਨ੍ਹਾਂ ਨੇ ਗੱਡੀ ਮਾਰੀ ਹੈ, ਉਹਨਾਂ ਨੂੰ ਜਿਹੜਾ ਅਗਲੇ ਕਿਤੇ ਵੀ ਨਾਕਿਆਂ ਤੇ ਰੋਕ ਕੇ ਜਿਨ੍ਹਾਂ ਨੇ ਗੱਡੀ ਭਜਾਈ ਹੈ ਤੇ ਉਹਨਾਂ ਨੂੰ ਫੜ ਕੇ ਕਾਰਵਾਈ ਕੀਤੀ ਜਾਵੇ।